ਦੇਖੋ, ਅਸੀਂ ਚਾਰ ਪੰਜ ਦਿਨ, ਉਸ ਤੋਂ ਵੀ ਜ਼ਿਆਦਾ ਅ, ਅਸੀਂ ਕੰਪਲੇਨ ਕਰਦੇ ਰਹੇ ਹਾਂ। ਮੈਂ ਵੀ ਕਾਰਪੋਰੇਸ਼ਨ ਕਮਿਸ਼ਨਰ ਨਾਲ ਗੱਲ ਕੀਤੀ ਸੀਗੀ। ਸੰਦੀਪ ਤਾਂ ਪਤਾ ਨਹੀਂ ਕਿੰਨੇ ਦਿਨਾਂ ਤੋਂ ਕਰ ਰਿਹਾ ਹੈਗਾ ਔਰ ਅ, ਫਿਰ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਕਹਿੰਦੇ ਕਰ ਰਹੇ ਹੈ, ਕਰ ਰਹੇ, ਪਰ ਅੱਗ ਹਟ ਨਹੀਂ ਰਹੀ ਸੀਗੀ। ਮੈਂ ਐਨਜੀਟੀ ਨੂੰ ਵੀ ਚਿੱਠੀ ਲਿਖੀ, ਤਿੰਨ ਦਿਨ ਹੋ ਗਏ, ਉਹਨਾਂ ਨੂੰ ਈਮੇਲ ਭੇਜੀ ਹੈ ਔਰ ਡੰਪ ਦੀਆਂ ਪਿਕਚਰਾਂ ਵੀ ਭੇਜੀਆਂ ਨੇ ਔਰ ਫਿਰ ਮੈਂ ਪੋਲਿਊਸ਼ਨ ਬੋਰਡ ਨਾਲ ਵੀ ਗੱਲ ਕੀਤੀ। ਰਾਤ ਜਦੋਂ ਅਸੀਂ ਇੱਥੇ ਆ ਰਹੇ ਸੀ ਵਾਪਸ, ਇੱਥੇ ਦੇਖਿਆ ਪੂਰੀ ਅੱਗ ਲੱਗੀ ਹੋਈ ਸੀਗੀ ਤੇ ਅਸੀਂ ਅ, ਸੰਦੀਪ, ਅ, ਮੈਂ ਤੇ ਅਤੁਲ ਸੀਗੇ, ਅਸੀਂ ਰੁਕ ਕੇ ਇੱਥੋਂ ਲਾਈਵ ਕੀਤਾ ਸੀਗਾ ਕਿਉਂਕਿ ਦਿਖਾਣਾ ਸੀਗਾ ਕਿ ਸਾਰਾ ਕੁਝ ਕਹੇ, ਬਾਰ-ਬਾਰ ਕਹੇ ਕਿ ਅ, ਅ, ਕੀ ਕਹਿੰਦੇ ਹੈਗੇ, ਇਹਨਾਂ ਨੇ ਕੁਝ ਨਹੀਂ ਕੀਤਾ ਸੀਗਾ। ਤੁਸੀਂ ਇੱਕ ਤਰੀਕਾ ਹੁੰਦਾ ਹੈ, ਦੇਖੋ, ਜਦੋਂ ਅੱਗ ਡੰਪ ਨੂੰ ਲੱਗਦੀ ਹੈ, ਇਹਦੇ ਵਿੱਚ ਪਲਾਸਟਿਕ ਹੈਗੀ ਹੈ, ਇਹਦੇ ਵਿੱਚ ਮਰੇ ਜਾਨਵਰ ਸਿੱਟੇ ਹੋਏ ਨੇ, ਇਹਦੇ ਵਿੱਚ ਬਹੁਤ ਖਤਰਨਾਕ ਚੀਜ਼ਾਂ ਨੇ ਔਰ ਇਹਦੀ ਜਿਹੜੀ ਹਵਾ ਹੁੰਦੀ ਹੈ ਨਾ, ਜਿਹੜੀ ਇਹਦੇ ਧੁੰਦ ਬਣਦੀ ਹੈ ਰਾਤ ਨੂੰ, ਕਈ ਵਾਰ ਧੁੰਦ ਇਹਨਾਂ ਦੇ ਕਾਲੋਨੀਜ਼ 'ਚ, ਇੱਥੇ ਇੱਥੇ ਨਿਊ ਮਹਿੰਦਰਾ ਕਾਲੋਨੀ, ਗੰਗਾ ਵਿਹਾਰ ਕਾਲੋਨੀ, ਕੱਲ੍ਹ ਤਾਂ ਤੇਜਬਾਗ ਕਾਲੋਨੀ ਵਗੈਰਾ ਕੰਨੀ ਹਵਾ ਸੀਗੀ। ਇਹ ਲੋਕਾਂ ਔਰ ਬੱਚਿਆਂ ਵਾਸਤੇ ਔਰ ਬਜ਼ੁਰਗਾਂ ਵਾਸਤੇ ਬੜੀ ਖਤਰਨਾਕ ਹੈ। ਇਹ ਅ, ਬਿਮਾਰੀਆਂ ਫੈਲਦੀ ਹੈ। ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਤਿੰਨ ਸਾਲ 'ਚ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਆਈ ਸੀ, ਇਹ ਤਿੰਨ ਸਾਲ 'ਚ ਡੰਪ ਬਿਲਕੁਲ ਕਲੀਅਰ ਹੋ ਗਿਆ ਸੀਗਾ ਔਰ ਤੁਸੀਂ ਸਾਰੇ ਵਿਟਨੈਸ ਹੋ, ਜਿਹੜੇ ਪਟਿਆਲਾ ਵਾਸੀ ਨੇ ਉਹਨਾਂ ਨੇ ਦੇਖਿਆ ਹੈਗਾ, ਪ੍ਰੈਸ ਨੇ ਦੇਖਿਆ ਹੋਇਆ ਹੈ ਔਰ ਸਾਡੇ ਕੋਲ ਪਿਕਚਰਾਂ ਵੀ ਹੈਗੀਆਂ। ਤਾਂ ਐਨਜੀਟੀ ਵਾਲੇ ਆ ਕੇ ਸਾਨੂੰ ਅਸੀਂ ਖਿਲਾ ਕੇ ਕੀ ਕੀਤਾ, ਦੱਸੋ?
ਬੀਬਾ ਜੀ, ਮੇਅਰ ਸਾਹਿਬ ਦਾ ਕਹਿਣਾ ਵੀ ਇਹ ਡੰਪ ਤੁਹਾਡੀ ਦੇਣ ਹੈ ਔਰ ਇੱਥੇ ਕਰੋੜਾਂ ਦੀ ਮਿੱਟੀ ਵੇਚੀ ਗਈ ਹੈ, ਉਹਦੀ ਅਸੀਂ ਇਨਕੁਆਇਰੀ ਖੁਲਵਾ ਰਹੇ ਹਾਂ ਜੀ।
ਕਰੋੜਾਂ ਦੀ ਮਿੱਟੀ ਖਰੀ- ਅ, ਖ- ਦੇਖੋ ਜੀ, ਜੋ ਇਹਦੇ ਵਿੱਚੋਂ ਡੰਪ ਤੋਂ ਸਫਾਈ ਹੁੰਦੀ ਸੀਗੀ, ਉਹਦੀ ਖਾਦ ਨਿਕਲਦੀ ਸੀਗੀ ਔਰ ਉਹ ਖਾਦ ਵੇਚੀ ਜਾਂਦੀ ਸੀਗੀ। ਦੋ ਮਸ਼ੀਨਾਂ ਪਈਆਂ ਨੇ। ਇਹਨਾਂ ਨੇ ਤਿੰਨ ਸਾਲ ਕੀ ਕੀਤਾ ਹੈ? ਮੈਨੂੰ ਇੱਕ ਗੱਲ ਅ, ਸ- ਅ, ਸਮਝਾਉਣ ਜ਼ਰਾ, ਠੀਕ ਹੈ? ਇਹਨਾਂ ਨੇ ਕੁਝ ਕੀਤਾ ਹੈ ਡੰਪ ਬਾਰੇ? ਦੱਸੋ ਮੈਨੂੰ। ਇਲਜ਼ਾਮ ਲਗਾਉਣ ਲਈ ਬੜੇ ਅ, ਫਟਾਫਟ ਕ- ਹੁੰਦੇ ਨੇ ਕਰਨ। ਕੋਈ ਵੀ ਜਿਹੜੀ ਡਿਵੈਲਪਮੈਂਟ ਦੀ ਚੀਜ਼ ਹੋਈ ਸੀਗੀ।
ਇਹ ਇਲਜ਼ਾਮ ਉਹ ਤੁਹਾਡੇ ਉੱਪਰ ਲਗਾ ਰਿਹਾ ਵੀ ਮੁੱਖ ਮੰਤਰੀ ਪਟਿਆਲੇ ਤੋਂ ਸੀ, ਘਰ ਪਟਿਆਲਾ ਸ਼ਹਿਰ ਉਹਨਾਂ ਦਾ ਸੀ, ਵੀ ਪੰਜ ਸਾਲ ਦੇ ਵਿੱਚ ਕੋਈ ਵਿਕਾਸ ਨਹੀਂ ਕੀਤਾ, ਪਰ ਰਾਜਨੀਤੀ ਵਾਸਤੇ ਮੁੱਦਾ ਨਹੀਂ ਹੈ, ਅੱਜ ਡੰਪ ਨੂੰ ਲੈ ਕੇ ਆ ਗਏ ਜੀ ਉਹ।
ਇਹਨਾਂ ਨੂੰ ਪੁੱਛੋ ਨਾ, ਜਵਾਬ ਦੇਣ। ਜਦੋਂ ਡੰਪ ਪੂਰਾ ਖਤਮ ਹੋ ਗਿਆ ਸੀਗਾ, ਆ ਸਾਰੇ ਵਿਟਨੈਸ ਨੇ, ਸਾਰੇ ਇੱਥੇ ਕਾਲੋਨੀ ਵਾਲੇ ਖੜੇ ਨੇ।
ਰੀਸਾਈਕਲ ਮਸ਼ੀਨ ਲੱਗੀ ਸੀ।
ਦੋ ਦੋ ਮਸ਼ੀਨਾਂ ਲਾਈਆਂ ਗਈਆਂ ਸੀਗੀਆਂ, ਹਰ ਰੋਜ਼ ਕੰਮ ਹੋ ਰਿਹਾ ਸੀਗਾ, ਇੱਕ ਧੇਲਾ ਨਹੀਂ ਰਿਹਾ ਸੀ।
ਇਸੇ ਸਫਾਈ।